ਹਾਂਜੀ ਵੀ ਦੋਸਤੋ, ਸਵਾਗਤ ਆ ਆਪਣੇ ਨਿਊ ਬਲੌਗ ਤੇ। ਅੱਜ ਆਪਾਂ ਨੂੰ ਕੀਤਾ ਤਾਈ ਨੇ ਸਵੇਰੇ ਸਵੇਰੇ ਫੋਨ, ਕਹਿੰਦੀ ਆਪਣੇ ਘਰੇ ਹੋਇਆ ਦੋਹਤਾ ਤੇ ਆਪਾਂ ਅੱਜ ਬੰਨ੍ਹਣੇ ਸਿਹਰੇ। ਤੇ ਇੱਧਰ ਬਿੱਲੂ ਤਾਏ ਨੇ ਲਿਆਂਦੇ ਸੀਗੇ ਸਰੀਂਹ ਵਗੈਰਾ ਤੇ ਰੈਡੀ ਹੋ ਰਿਹਾ ਸਿਹਰਿਆਂ ਵਾਲਾ ਸਮਾਨ ਜਿਹਨੂੰ ਕਿਹਾ ਜਾਂਦਾ ਏ। ਤੇ ਇੱਧਰੋਂ ਬੇਬੇ ਸਾਡੀ ਬੈਠੀ ਕੈਨੇਡਾ ਦੀ PR, ਤੇ ਇੱਧਰ ਤਾਈ ਵਰਗੀਆਂ ਬੈਠੀਆਂ ਸੀਗੀਆਂ, ਉੱਧਰ ਬੈਠੇ ਆ ਤਾਏ ਵਰਗੇ। ਤਾਂ ਇੱਧਰਲੇ ਪਾਸੇ ਤੁਹਾਨੂੰ ਦਿਖਾ ਦਿੰਨੇ ਆ, ਕਿਉਂਕਿ ਸਿਹਰੇ ਦੇ ਨਾਲ ਜਿਹੜੇ ਰੁਮਾਲ ਵਗੈਰਾ ਜਾਂ ਬੱਚਿਆਂ ਦੇ ਖਿਡੌਣੇ ਬੰਨ੍ਹਣੇ ਹੁੰਦੇ ਆ, ਉਹ ਬੰਨ੍ਹੀ ਜਾਂਦੀਆਂ ਤਾਈ ਹੋਣੀਆਂ, ਦੇਖ ਸਕਦੇ ਆ ਤੁਸੀਂ। ਤੇ ਇਹ ਰੈਡੀ ਹੋ ਰਿਹਾ ਏ। ਤੇ ਉੱਧਰਲੇ ਪਾਸੇ ਤਾਈ ਸਾਡੀ ਪਿੱਛੇ ਖੜ੍ਹੀ ਜਿਹੜੀ, ਉਹ ਵੀ ਲੱਗ ਗਈ ਬੰਨ੍ਹਣ ਹੁਣ। ਤੇ ਬਿੱਲੂ ਬਾਈ ਕਹਿੰਦਾ ਜਲਦੀ ਕਰੋ, ਟਾਈਮ ਨਾਲ ਨਿਬੇੜੀਏ ਕੰਮ, 10 ਵਜੇ ਦਾ ਟਾਈਮ ਦਿੱਤਾ ਸੀ। ਤੇ ਅੱਜ ਧੁੰਦ ਵੀ ਬਹੁਤ ਜ਼ਿਆਦਾ ਏ। ਤਾਂ ਇੱਧਰ ਰੈਡੀ ਹੋ ਰਿਹਾ ਏ। ਤਾਂ ਇੱਧਰਲੇ ਪਾਸੇ ਦੇਖ ਸਕਦੇ ਆ ਜਿਹੜੇ ਰਿਸ਼ਤੇਦਾਰ ਜਾਂ ਜਿਨ੍ਹਾਂ ਨੂੰ ਸੱਦਾ ਪੱਤਰ ਦਿੱਤਾ ਸੀ, ਉਹ ਚਾਹ ਪਾਣੀ ਛਕ ਰਹੇ ਆ। ਤੇ ਆਹ ਰੈਡੀ ਹੋ ਗਏ ਆ ਇੱਧਰਲੇ ਪਾਸੇ, ਉੱਧਰ ਵੀ ਹੋ ਗਏ ਰੈਡੀ। ਹੁਣ ਵੇਟ ਆ ਵੀ ਜਿਹੜੇ ਆਂਢੀਆਂ ਗੁਆਂਢੀਆਂ ਨੂੰ ਕਿਹਾ ਸੀ ਉਹ ਪਹੁੰਚ ਰਹੇ ਆ। ਬੇਬੇ ਵੀ ਪੀ ਰਹੀ ਚਾਹ, ਤੇ ਕਿਉਂਕਿ ਠੰਡ ਬਹੁਤ ਜ਼ਿਆਦਾ ਸੀਗੀ। ਤੇ ਤਾਈ ਸਾਡੀ ਵੇਟ ਕਰ ਰਹੀ ਆ ਜਿਹੜੀਆਂ ਬੁੜੀਆਂ ਨੂੰ ਕਿਹਾ ਸੀ ਆਸ ਗੁਆਂਢ ਚੋਂ। ਤਾਂ ਇੱਧਰਲੇ ਪਾਸੇ ਚਾਹ ਬਣੀ ਜਾਂਦੀ ਆ, ਕਿਉਂਕਿ ਅੱਜ ਤੁਹਾਨੂੰ ਪਤਾ ਆਉਣਾ ਸੀ ਰਿਸ਼ਤੇਦਾਰਾਂ ਨੇ। ਤੇ ਆਹ ਦੇਖ ਸਕਦੇ ਆ ਤੁਸੀਂ, ਇੱਧਰਲੇ ਪਾਸੇ ਬੇਬੇ ਕਰੀ ਜਾਂਦੀ ਗੱਲਾਂ ਬਾਤਾਂ। ਤਾਂ ਲਓ ਜੀ, ਹੋ ਗਈ ਤਿਆਰੀ। ਤੇ ਹੁਣ ਚੱਲਦੇ ਹਾਂ ਇੱਧਰਲੇ ਆਪਾਂ ਸੜਕ ਵਾਲੇ ਗੇਟ ਤੇ, ਮੇਨ ਜਿੱਧਰ ਨਵੇਂ ਕਮਰੇ ਪਾਏ ਆ। ਤੇ ਹੁਣ ਚੱਲ ਪਿਆ ਜੀ ਸੜਕ ਵਾਲੇ ਗੇਟ ਵਾਲੇ ਪਾਸੇ ਨੂੰ। ਤੇ ਬਾਈ ਕਹਿੰਦਾ ਵੀ ਇੱਕ ਅੱਧੀ ਫੋਟੋ ਸਾਡੀ ਕਰ ਹੀ ਦਿਓ ਕਹਿੰਦਾ, ਤੇ ਫੋਟੋ ਕਰਤੀ। ਇੱਧਰਲੇ ਪਾਸੇ ਦੇਖ ਸਕਦੇ ਤੁਸੀਂ, ਬਾਈ ਨੇ ਫੜ ਲਈ ਇੱਕ ਕੰਨੀ ਤੇ ਤੁਰ ਪਏ ਹੁਣ ਬਾਹਰਲੀ ਨੂੰ ਜੀ। ਤਾਂ ਕਰਕੇ ਤੇ ਅੱਜ ਧੁੱਪ ਵੀ ਨਿਕਲੀ ਵੀ ਆ ਨਾਲ ਨਾਲ, ਤੇ ਧੁੰਦ ਵੀ ਪਈ ਵੀ ਦੇਖ ਸਕਦੇ ਆ ਤੁਸੀਂ। ਤੇ ਪੰਜਾਬ ਦੇ ਪੁਰਾਣੇ ਜਿਹੜੇ ਰੀਤੀ ਰਿਵਾਜ ਸ਼ੁਰੂ ਤੋਂ, ਉਹ ਮਤਲਬ ਪੂਰੇ ਲੋਕ ਸਾਡੇ ਪੰਜਾਬ ਵਾਲੇ ਉਵੇਂ ਮਨਾਉਂਦੇ ਆ। ਜਿਵੇਂ ਹੁਣ ਮੁੰਡਾ ਹੋਏ ਤੇ ਲੋਕ ਸਿਹਰੇ ਬੰਨ੍ਹਦੇ ਆ, ਤੇ ਉਹ ਚੀਜ਼ ਆ। ਤੇ ਦੇਖ ਸਕਦੇ ਤੁਸੀਂ ਬਾਹਰ ਆ ਗਏ ਆ ਹੁਣ, ਤੇ ਇੱਧਰਲੇ ਪਾਸੇ ਤਾਂਹ ਚੜ੍ਹ ਕੇ ਬੰਨ੍ਹ ਦੇਣਗੇ ਸਿਹਰੇ। ਤੇ ਤਾਏ ਸਾਡੇ ਦੀ ਨਿਗਾਹ ਹੈਗੀ ਥੋੜ੍ਹੀ ਜਿਹੀ ਘੱਟ। ਤੇ ਕਰਮੂ ਬਾਈ ਵੀ ਆ ਗਿਆ ਬਾਹਰ ਹੁਣ, ਦੇਖ ਸਕਦੇ, ਕਿਉਂਕਿ ਇਹ ਜਗ੍ਹਾ ਥੋੜ੍ਹੀ ਜਿਹੀ ਉੱਚੀ ਆ ਨਾ, ਤਾਂ ਅੱਧੀਆਂ ਬੁੜੀਆਂ ਫਿਰ ਬਾਹਰ ਖੜ੍ਹ ਗਈਆਂ ਸੀਗੀਆਂ। ਹਾਂ, ਕਿਉਂਕਿ ਆਹ ਦੇਖ ਸਕਦੇ ਤੁਸੀਂ ਸਿਹਰਿਆਂ ਦੇ ਨਾਲ ਰੀਬਨ ਵਗੈਰਾ ਜਾਂ ਨਿੱਕੇ ਨਿੱਕੇ ਘੁੰਗਰੂ ਵਗੈਰਾ ਜਿਹੜੇ ਬੰਨ੍ਹੇ ਵੇ ਆ। ਤਾਂ ਕਿਉਂਕਿ ਇਹ ਪੰਜਾਬ ਦਾ ਪੁਰਾਣਾ ਰੀਤੀ ਰਿਵਾਜ ਆ, ਜਿਹਨੂੰ ਮਤਲਬ ਸਾਡੇ ਪੰਜਾਬ ਦੇ ਬਜ਼ੁਰਗ ਜਾਂ ਬੀਬੀਆਂ ਨਹੀਂ ਭੁੱਲਦੀਆਂ, ਕਿਉਂਕਿ ਇਹ ਸਾਡੇ ਸ਼ੁਰੂ ਤੋਂ ਪੰਜਾਬ ਦੀ ਇੱਕ ਰੀਤ ਆਈ ਆ। ਦੇਖ ਸਕਦੇ ਆ ਤੁਸੀਂ। ਤੇ ਬਾਹਰਲੇ ਪਾਸੇ ਖੜ੍ਹ ਗਈਆਂ ਬੀਬੀਆਂ।
ਤੇ ਇੱਧਰ ਦੇਖ ਰਿਹਾ ਤਾਇਆ ਸਾਡਾ, ਕਹਿੰਦਾ ਥੋੜ੍ਹੇ ਜਿਹੇ ਉੱਚੇ ਕਰਕੇ ਬੰਨ੍ਹ ਦਿਓ ਕਹਿੰਦਾ। ਤੇ ਬੇਬੇ ਵੀ ਆ ਗਈ ਬਾਹਰ, ਤੇ ਬੇਬੇ ਕਹਿੰਦੀ ਥੋੜ੍ਹੀ ਜਿਹੀ ਮੇਰੀ ਨਿਗਾਹ ਘੱਟ ਆ, ਤਾਂ ਕਰਕੇ ਕੰਨੀ ਜਿਹੀ 'ਤੇ ਖੜ੍ਹ ਗਈ ਆ। ਲਓ ਜੀ, ਉੱਤੇ ਪੌੜੀ 'ਤੇ ਚੜ੍ਹ ਕੇ ਲੱਗ ਗਏ ਬੰਨ੍ਹਣ, ਤੇ ਕਿਉਂਕਿ ਉੱਚਾ ਜ਼ਿਆਦਾ ਸੀ, ਪਹਿਲਾਂ ਮੇਖਾਂ ਲਾਤੀਆਂ ਸੀਗੀਆਂ। ਤੇ ਬਾਈ ਨੇ ਮਤਲਬ ਇੱਧਰਲੇ ਪਾਸਿਓਂ ਥੱਲਿਓਂ ਫੜ ਲਏ ਸੀ, ਕਿਉਂਕਿ ਥੱਲੇ ਨਾ ਕਹਿੰਦਾ ਲੱਗ ਜਾਣ ਕਿਤੇ। ਤੇ ਹੁਣ ਦੂਜੇ ਪਾਸੇ ਚੱਲ ਵੜਦੇ ਹਾਂ, ਕਿਉਂਕਿ ਇਹ ਖੇਤਾਂ ਵਾਲਾ ਰਾਹ ਜਿਹੜਾ ਉਹ ਗੇਟ ਆ ਮੇਨ, ਇੱਧਰਲੇ ਪਾਸੇ ਵੀ ਇੱਕ। ਤੇ ਬਾਈ ਮੁਖਤਿਆਰ ਨੂੰ ਆ ਗਿਆ ਫੋਨ, ਹੁਣ ਉਹ ਕਰ ਰਿਹਾ ਗੱਲ। ਦੇਖ ਸਕਦੇ ਤੁਸੀਂ ਧੁੱਪ ਵੀ ਫੁੱਲ ਨਿਕਲ ਰਹੀ ਆ। ਤੇ ਇੱਧਰਲੇ ਪਾਸੇ ਵੀ ਕਹਿੰਦੇ ਸੀ ਇੱਕ ਅੱਧੀ ਫੋਟੋ ਸਾਡੀ ਕਰ ਦਿਓ। ਤੇ ਇੱਧਰਲੇ ਪਾਸੇ ਤਾਈ ਭਾਬੀ ਵਰਗੀਆਂ ਖੜ੍ਹੀਆਂ ਏ ਨਾਲ, ਤੇ ਰਿਸ਼ਤੇਦਾਰ ਵੀ ਨਾਲ ਖੜ੍ਹ ਗਏ ਆ ਜੀ। ਕਰਮੂ ਬਾਈ ਵੀ ਨਾਲ ਖੜ੍ਹ ਗਿਆ ਏ, ਤਾਇਆ ਵੀ ਸਾਡਾ ਖੜ੍ਹ ਗਿਆ। ਚਲੋ ਜੀ, ਆ ਜਾਓ ਬਾਹਰ ਵਾਲੇ ਪਾਸੇ ਨੂੰ ਆਪਾਂ ਚੱਲਦੇ ਹਾਂ। ਤੇ ਇੱਧਰਲੇ ਪਾਸੇ ਵੀ ਆਪਾਂ ਬੰਨ੍ਹ ਦਿੰਦੇ ਸਿਹਰੇ, ਦੇਖ ਸਕਦੇ ਹਾਂ। ਮੌਸਮ ਵੀ ਪੂਰਾ ਸਾਫ਼ ਹੋ ਗਿਆ ਤੇ ਤਾਈ ਵਰਗੀਆਂ ਆ ਰਹੀਆਂ ਇੱਧਰਲੇ ਗੇਟ 'ਤੇ। ਚਲੋ ਜੀ, ਆ ਜਾਓ ਬਾਹਰ। ਤੇ ਆ ਗਏ ਇੱਧਰਲੇ ਪਾਸੇ, ਉੱਧਰਲੇ ਪਾਸੇ ਬੰਨ੍ਹਣ ਲੱਗ ਗਏ ਆ ਜੀ, ਕਿਉਂਕਿ ਬੇਬੇ ਨੂੰ ਵੀ ਮੇਨ ਲੈ ਕੇ ਆਉਣਾ ਬਾਹਰ, ਤੇ ਬੇਬੇ ਦੀ ਥੋੜ੍ਹੀ ਜਿਹੀ ਨਿਗਾਹ ਘੱਟ ਆ। ਤੇ ਰਿਸ਼ਤੇਦਾਰ ਗਏ ਉੱਧਰਲੇ ਪਾਸਿਓਂ ਬੇਬੇ ਨੂੰ ਲੈ ਕੇ ਆਉਂਦੇ ਮੂਹਰੇ, ਠੀਕ ਆ। ਤੇ ਬਾਈ ਕਹਿੰਦਾ ਇੱਕ ਅੱਧੀ ਫੋਟੋ ਵੀ ਜ਼ਰੂਰੀ ਆ, ਕਰ ਦਿਓ ਕਹਿੰਦਾ। ਤੇ ਮੌਸਮ ਦੀ ਜੇ ਗੱਲ ਕਰੀਏ, ਮੌਸਮ ਦੀ ਗੱਲ ਕਰੀਏ ਤਾਂ ਮੌਸਮ ਪੂਰਾ ਐਨ ਸਾਫ਼ ਹੋ ਚੁੱਕਿਆ, ਧੁੱਪ ਪੂਰੀ ਨਿਕਲ ਆਈ ਆ। ਤਾਂ ਅੱਜ ਚਾਂਸ ਹੈ ਨਹੀਂ ਸੀ ਧੁੱਪ ਨਿਕਲਣ ਦਾ। ਤੇ ਬੇਬੇ ਵੀ ਖੜ੍ਹ ਗਈ ਨਾਲ, ਤੇ ਫੋਟੋ ਕਰਤੀ ਸੀ ਇੱਕ ਇਹਨਾਂ ਦੀ। ਤੇ ਚਲੋ ਜੀ, ਬੰਨ੍ਹਣ ਦੀ ਹੋ ਗਈ ਤਿਆਰੀ। ਤੇ ਮੇਨ ਇੱਧਰਲਾ ਗੇਟ ਸੀਗਾ ਜਿਹੜਾ, ਇੱਧਰਲੇ ਪਾਸੇ ਬੰਨ੍ਹਣ ਲੱਗ ਗਏ ਆ ਜੀ, ਦੇਖ ਸਕਦੇ ਤੁਸੀਂ। ਤੇ ਕਿਉਂਕਿ ਸਾਡੇ ਨਾ ਪੰਜਾਬ ਦੇ ਜਿਹੜੇ ਰੀਤੀ ਰਿਵਾਜ ਆ, ਜਦੋਂ ਮਤਲਬ ਕਿਸੇ ਦੇ ਘਰੇ ਸਿਹਰੇ ਬੰਨ੍ਹਣ ਜਾਂਦੇ ਤਾਂ ਕਣਕ ਲੈ ਕੇ ਜਾਂਦੇ ਹੁੰਦੇ ਆ ਨਾਲ, ਕੋਈ ਕੌਲੇ 'ਚ ਪਾ ਕੇ ਜਾਂ ਕਾਸੇ ਦੇ ਵਿੱਚ ਵੀ, ਕਿਉਂਕਿ ਇਹ ਪੰਜਾਬ ਦੇ ਪੁਰਾਣੇ ਰੀਤੀ ਰਿਵਾਜ ਆ। ਚਲੋ ਜੀ, ਸਿਹਰਿਆਂ ਦਾ ਕੰਮ ਨਿਬੜ ਚੁੱਕਿਆ, ਹੁਣ ਆ ਗਈ ਚਾਹ ਦੀ ਵਾਰੀ, ਠੀਕ ਆ। ਜਿਹੜਾ ਕੋਈ ਲਾਗੀ ਹੁੰਦਾ ਉਹਨੂੰ ਮਤਲਬ ਜਿਹੜੀਆਂ ਘਰੇ ਆਉਂਦੀਆਂ ਹੁੰਦੀਆਂ ਬੀਬੀਆਂ ਭੈਣਾਂ, ਉਹ ਮਤਲਬ ਇੱਕ ਸ਼ਗਨ ਤੌਰ 'ਤੇ ਦੇ ਕੇ ਜਾਂਦੀਆਂ ਹੁੰਦੀਆਂ ਗਾ। ਚਾਹ ਪਾਣੀ ਦੀ ਫੁੱਲ ਤਿਆਰੀ ਹੋ ਚੁੱਕੀ ਆ ਜੀ, ਤੇ ਜਿਨ੍ਹਾਂ ਨੇ ਪੀ ਲਿਆ ਉਹ ਤੁਰ ਰਹੇ ਆ।